ਜੀ ਕੀ ਫਤਿਹ। ਜਿਹੜਾ ਇਹ ਚੋਣਾਂ ਦਾ ਦੌਰ ਚੱਲ ਰਿਹਾ ਹੈ, ਦੂਜੇ ਉਮੀਦਵਾਰ ਵੀ ਆਪ ਜੀ ਪਾਸ ਆਏ ਹੋਣਗੇ ਜਾਂ ਆ ਜਾਣਗੇ। ਅਸੀਂ ਵੀ ਆਪਣੇ ਵੱਲੋਂ ਹਰ ਜਗ੍ਹਾ ਤੇ ਹਾਜ਼ਰੀ ਲਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਕਹਿਣਾ ਇੱਕੋ ਹੀ ਹੈ ਕਿ ਲੀਡਰ ਹਰ ਵਾਰ ਜਿਹੜੀਆਂ ਗੱਲਾਂ ਕਰਕੇ ਜਾਂਦੇ ਨੇ, ਲੋਕ ਸੁਣਦੇ ਨੇ, ਪਰ ਕੋਈ ਵੀ ਗੱਲ ਅਗਲੇ 5 ਸਾਲ ਪੂਰੀ ਨਹੀਂ ਹੁੰਦੀ, ਲੀਡਰ ਫਿਰ ਵੋਟਾਂ ਮੰਗਣ ਆ ਜਾਂਦੇ ਨੇ। ਇਹ ਕਰਦੇ ਕਰਦੇ ਅੱਜ 75 ਸਾਲ ਹੋ ਗਏ। ਸਾਡੇ ਤੋਂ ਪਹਿਲਾਂ ਸਾਡੇ ਬਜ਼ੁਰਗ ਦੇਖਦੇ ਰਹੇ, ਹੁਣ ਆਪਾਂ ਦੇਖ ਰਹੇ ਹਾਂ, ਅੱਗੇ ਬੱਚੇ ਬੱਚੇ ਦੇਖਦੇ ਰਹਿਣਗੇ। ਇਹ ਕਿਉਂ ਹੁੰਦਾ ਹੈ? ਮੇਰੀ ਸਮਝ 'ਚ ਇਹ ਗੱਲ ਆਉਂਦੀ ਹੈ ਕਿ ਇਹ ਸਾਰਾ ਕੁਝ ਤਾਂ ਹੁੰਦਾ ਹੈ, ਆਪਣੇ ਨਾਲ ਧੋਖਾ ਤਾਂ ਹੁੰਦਾ ਹੈ ਕਿ ਅਸੀਂ ਉਹਨਾਂ ਦੇ ਝੂਠੇ ਲਾਰਿਆਂ ਤੇ ਵਿਸ਼ਵਾਸ ਕਰ ਲੈਂਦੇ ਹਾਂ। ਅਸੀਂ ਇਹ ਕਦੇ ਵੀ ਨਹੀਂ ਦੇਖਿਆ ਕਿ ਜੇ ਇੱਕ ਵਾਰ ਕਿਸੇ ਵੀ ਪਾਰਟੀ ਨੇ, ਧਿਰ ਨੇ ਧੋਖਾ ਕੀਤਾ ਹੈ ਤਾਂ ਅਗਲੀ ਵਾਰ ਅਸੀਂ ਉਹਨੂੰ ਹਰਾ ਦੇਣਾ ਹੈ। ਇੱਦਾਂ ਕਦੇ ਨਹੀਂ ਹੋਇਆ। ਪਟਿਆਲੇ 'ਚ ਹੀ ਸੋਚੋ, ਦੇਖੋ, ਪਟਿਆਲੇ 'ਚ 20 ਸਾਲ ਪਟਿਆਲੇ ਦੇ ਲੋਕ, ਵਿੱਚੇ ਤੁਸੀਂ ਵੀ ਹੋਵੋਗੇ, ਬੀਬੀ ਪਰਨੀਤ ਕੌਰ ਨੂੰ MP ਬਣਾਉਂਦੇ ਰਹੇ। ਪਰਨੀਤ ਕੌਰ ਕਾਂਗਰਸ ਦੀ ਰਿਪਰੈਜ਼ੈਂਟੇਟਿਵ ਰਹੀ ਹੈ ਤੇ ਸਾਰੇ ਪੰਜਾਬ ਨੂੰ ਪਤਾ ਹੈ ਕਿ ਕਾਂਗਰਸ ਨੇ ਦਰਬਾਰ ਸਾਹਿਬ ਢਾਇਆ ਹੈ, ਪਰ ਅਸੀਂ ਸਾਰੇ ਆ ਇੰਨੀ ਵੱਡੀ ਗੱਲ ਭੁੱਲ ਗਏ ਤੇ ਪਰਨੀਤ ਕੌਰ ਨੂੰ ਵੋਟਾਂ ਪਾਉਂਦੇ ਰਹੇ। ਜਦੋਂ ਪਰਨੀਤ ਕੌਰ ਦਾ ਟਾਈਮ ਆਇਆ, ਉਹਨੇ ਆਪਣਾ ਫਾਇਦਾ ਦੇਖਿਆ, ਉਹ ਚੁੱਪ ਕਰਕੇ ਅੱਜ ਭਾਜਪਾ ਚਲੀ ਗਈ। ਕੱਲ ਮੋਦੀ ਉਹਦੇ ਆ ਜਾਊਗਾ ਜਾਂ ਪਰਸੋਂ, ਜੋ ਪ੍ਰੋਗਰਾਮ ਬਣਿਆ ਹੋਇਆ ਹੈ। ਸੋ ਮੈਨੂੰ ਐ ਲੱਗਦਾ ਹੈ ਕਿ ਆਪਾਂ ਇਹਨਾਂ ਨੂੰ ਸਮਝਣ ਦੇ ਵਿੱਚ ਬਹੁਤ ਦੇਰੀ ਕਰਤੀ। ਦੂਜੇ ਪਾਸੇ ਜਿਵੇਂ ਡਾਕਟਰ ਗਾਂਧੀ ਨੇ, ਡਾਕਟਰ ਗਾਂਧੀ ਪਹਿਲਾਂ ਪੂਰੇ ਆਜ਼ਾਦ ਰਹੇ, ਫਿਰ ਉਹ ਆਪ ਚ ਆ ਗਏ, ਅੱਜ ਉਹ ਕਾਂਗਰਸ ਚਲੇ ਗਏ। ਇਹਦਾ ਮਤਲਬ ਇਹ ਹੈ ਕਿ ਕਿਸੇ ਵੀ ਇਨਸਾਨ ਦਾ ਜਾਂ ਪਾਰਟੀ ਦਾ ਕੋਈ ਕਿਰਦਾਰ ਨਹੀਂ ਰਿਹਾ। ਕੋਈ ਮਰਜ਼ੀ ਆ ਜੇ, ਅੱਜ ਆਇਆ, ਕੱਲ ਉਹ ਗਲਤ ਸੀ ਕਿਉਂਕਿ ਉਹ ਦੂਜੀ ਪਾਰਟੀ ਸੀ, ਅੱਜ ਆ ਗਿਆ, ਉਹ ਇਹਨਾਂ ਦੀ ਪਾਰਟੀ 'ਚ ਆ ਗਿਆ, ਇਹਦੇ ਲਈ ਸਾਫ਼ ਹੋ ਗਿਆ। ਸਾਰੇ ਪੰਜਾਬ 'ਚ ਇਸ ਵਾਰ ਜਿੰਨੀਆਂ ਪਾਰਟੀਆਂ ਬਦਲੀਆਂ ਗਈਆਂ ਨੇ, ਉਹਦੇ ਤੋਂ ਤੁਹਾਨੂੰ ਸਾਰਿਆਂ ਨੂੰ ਇਹ ਅੰਦਾਜ਼ਾ ਹੋ ਜਾਣਾ ਚਾਹੀਦਾ ਹੈ ਕਿ ਇਹ ਲੋਕਾਂ ਕਰਕੇ ਨਹੀਂ ਆਉਂਦੇ ਹਨ, ਇਹ ਆਪਣੇ ਕਰਕੇ ਆਉਂਦੇ ਨੇ। ਇਹਨਾਂ ਨੂੰ ਲੱਗਦਾ ਹੈ ਕਿ ਆਹ ਪਾਰਟੀ ਮੈਨੂੰ ਟਿਕਟ ਨਹੀਂ ਦਊਗੀ, ਆਹ ਦਊਗੀ, ਉਹ ਉਹਦੇ ਕੋਲ ਚਲੇ ਗਏ। ਉਹਦਾ ਜਿਹੜਾ ਕੰਮ ਹੈ ਉਹ ਕੇਵਲ ਟਿਕਟ ਤੱਕ ਹੈ ਕਿ ਕਿਹੜੀ ਪਾਰਟੀ ਮੈਨੂੰ ਟਿਕਟ ਦਿੰਦੀ ਹੈ ਤੇ ਜੇ ਨਹੀਂ ਦਿੰਦੀ ਤਾਂ ਮੈਂ ਆਪਣੀ ਪਾਰਟੀ ਬਦਲ ਲਾਂਗਾ। ਇਹ ਚਾਰ ਪਾਰਟੀਆਂ ਕਦੇ ਠੰਡੇ ਦਿਮਾਗ ਨਾਲ ਸੋਚ ਲਿਓ, ਹਜੇ ਹੈਗਾ ਹਫਤਾ, ਕਿ ਚਾਹੇ ਉਹ ਬਾਦਲ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਭਾਰਤੀ ਜਨਤਾ ਪਾਰਟੀ ਹੈ ਤੇ ਚਾਹੇ ਹੁਣ ਆਪ ਹੋ ਗਈ, ਇਹਨਾਂ ਸਾਰਿਆਂ ਦਾ ਕਿਰਦਾਰ ਇੰਨਾ ਕੁ ਹੈ ਕਿ ਅਸੀਂ MP ਬਣਦੇ ਹਾਂ, MLA ਬਣਦੇ ਹਾਂ ਕਿ ਨਹੀਂ ਬਣਦੇ। ਦੂਜੇ ਪਾਸੇ ਇਹਨਾਂ ਚਾਰਾਂ ਦੇ ਉਲਟ ਅਸੀਂ ਖੜ੍ਹੇ ਹਾਂ। ਸਾਨੂੰ 40 ਸਾਲ ਤੋਂ ਕੋਈ ਵੀ ਪਾਰਟੀ ਨਾ ਤਾਂ ਖਰੀਦ ਸਕੀ ਹੈ, ਨਾ ਦਬਾ ਸਕੀ ਹੈ, ਨਾ ਚੁੱਪ ਕਰਾ ਸਕੀ ਹੈ ਤੇ ਨਾ ਘਰੇ ਬਿਠਾ ਸਕੀ ਹੈ। ਪਰ ਅਸੀਂ ਇਲੈਕਸ਼ਨਾਂ ਜ਼ਰੂਰ ਲੜੀਆਂ ਨੇ। ਇਹ ਨਹੀਂ ਕਿਹਾ ਕਿ ਇੱਥੋਂ ਮੈਂ ਹਾਰ ਗਿਆ, ਹੁਣ ਆਹ ਪਾਰਟੀ ਲੈ ਲਾਂ, ਇੱਧਰੋਂ ਹਾਰ ਗਿਆ, ਉੱਧਰ ਚੱਲ ਜਾਵਾਂ। ਇਹ ਗੱਲ ਸਾਡੀ ਪਾਰਟੀ ਦੇ ਵਿੱਚ, ਸਾਡੇ ਕਿਰਦਾਰ ਦੇ ਵਿੱਚ ਇਹ ਕਦੇ ਨਹੀਂ ਆਇਆ। ਅਸੀਂ ਜਿੱਥੇ 1984 'ਚ ਉਸ ਵੱਡੇ ਦੁੱਖ ਤੋਂ ਬਾਅਦ ਖੜ੍ਹ ਗਏ, ਅੱਜ ਵੀ ਉੱਥੇ ਖੜ੍ਹੇ ਹਾਂ। ਬੇਸ਼ੱਕ ਸਾਡੀਆਂ ਉਮਰਾਂ 40-40 ਸਾਲ ਇਸੇ ਕੰਮ 'ਚ ਚਲੀਆਂ ਗਈਆਂ। ਪੰਜਾਬ ਦੇ ਲੋਕਾਂ ਨੇ, ਸਾਡੇ ਆਪਣੇ ਲੋਕਾਂ ਨੇ ਸਾਨੂੰ ਹਰਾਇਆ ਹੈ, ਇਹ ਸੱਚ ਹੈ। ਸਾਡੀਆਂ ਜ਼ਮਾਨਤਾਂ ਜ਼ਬਤ ਕਰਾਈਆਂ ਨੇ, ਇਹ ਵੀ ਸੱਚ ਹੈ। ਪਰ ਇਹ ਸੱਚ ਨਹੀਂ ਕਿ ਅਸੀਂ ਪੰਜਾਬ ਨਾਲ ਕਦੇ ਕੋਈ ਗਲਤ ਕੀਤਾ ਹੋਵੇ। ਅਸੀਂ ਪੰਜਾਬ ਨਾਲ ਚੰਗਾ ਕਰਦੇ ਰਹੇ, ਪੰਜਾਬ ਦੇ ਲੋਕ ਸਾਨੂੰ ਹਰਾਉਂਦੇ ਰਹੇ। ਮੇਰੀ ਅੱਜ ਵੀ ਸਮਝ ਨਹੀਂ ਆਉਂਦੀ ਕਿ ਬਾਦਲ 'ਚ ਕੀ ਦੇਖਦੇ ਸੀ, ਕਾਂਗਰਸ 'ਚ ਕੀ ਦੇਖਦੇ ਸੀ, ਉਹਨਾਂ ਨੂੰ ਜਿਤਾਈ ਜਾਂਦੇ ਸੀ। ਹਾਂ, ਪਿਛਲੇ 2 ਸਾਲ ਪਹਿਲਾਂ ਸਾਡੇ ਸਾਰੇ ਪੰਜਾਬ ਦੇ ਨੌਜਵਾਨ ਮੁੰਡਿਆਂ ਨੇ ਇੱਕ ਫੈਸਲਾ ਕੀਤਾ ਕਿ ਨਾ ਅਸੀਂ ਬਾਦਲ ਨੂੰ, ਨਾ ਕਾਂਗਰਸ ਨੂੰ, ਨਾ ਭਾਜਪਾ ਨੂੰ ਲਿਆਉਣਾ ਹੈ, ਅਸੀਂ ਤਾਂ ਨਵੀਂ ਧਿਰ ਲਿਆਵਾਂਗੇ। ਉਹ ਨਵੀਂ ਧਿਰ ਲਿਆਏ ਆਪ। ਪਰ ਇਹਦੇ 'ਚ ਉਹ ਇੱਕ ਗਲਤੀ ਕਰ ਗਏ ਕਿ ਉਹਨਾਂ ਨੇ ਆਪ ਦਾ ਕਦੇ ਕੰਮ ਨਹੀਂ ਸੀ ਦੇਖਿਆ ਵੀ ਆਪ ਕਿਹੋ ਜਿਹੀ ਪਾਰਟੀ ਹੈ। ਪਰ ਸਿਮਰਨਜੀਤ ਸਿੰਘ ਮਾਨ ਦਾ ਉਹਨਾਂ ਨੇ ਕੰਮ ਦੇਖਿਆ ਹੋਇਆ ਸੀ ਕਿ ਇਹ ਭਾਈ ਅਡੋਲ ਖੜ੍ਹਾ ਹੈ, ਇਹਨੂੰ ਹਾਰਾਂ ਜਿੱਤਾਂ ਨਾਲ, ਆਪਣੇ ਇਖਲਾਕ ਨਾਲ ਕੋਈ ਸੰਬੰਧ ਨਹੀਂ। ਸਿਰਫ ਇਖਲਾਕ ਜਿੱਥੇ ਉਹਦਾ ਇੱਜ਼ਤ ਵਧੂਗੀ, ਉਹ ਪਾਰਟੀ ਉੱਥੇ ਖੜ੍ਹੇਗੀ। ਜਿਹਦੇ ਨਾਲ ਪੰਜਾਬ ਦੀ ਇੱਜ਼ਤ ਹੋਊਗੀ, ਖਾਸ ਕਰ ਸਿੱਖ ਕੌਮ ਦੀ ਇੱਜ਼ਤ ਹੋਊਗੀ, ਉੱਥੇ ਖੜ੍ਹੇਗੀ। ਇਸੇ ਲਈ ਅੱਜ ਉਹ ਬੱਚਾ ਜਿਹੜਾ 2 ਸਾਲ ਪਹਿਲਾਂ ਇੱਕ ਨਵੀਂ ਧਿਰ ਨੂੰ ਲਿਆਇਆ ਤੇ ਅੱਜ ਉਹ ਰਾਜ ਵੀ ਕਰ ਰਹੀ ਹੈ ਧਿਰ, ਅੱਜ ਉਹ ਨੌਜਵਾਨ ਇਸ ਗੱਲ ਨੂੰ ਸਮਝ ਗਿਆ, ਜਿਹਾ ਜਿਹੀਆਂ ਤਿੰਨ ਪਾਰਟੀਆਂ ਛੱਡੀਆਂ ਸੀ, ਉਹੋ ਜਿਹੀ ਇਹ ਚੌਥੀ ਵੀ ਨਿਕਲੀ। ਜੇ ਕਿਸੇ ਨੇ ਸਾਡੇ ਬੱਚੇ ਤਿਹਾੜ ਜੇਲ੍ਹ 'ਚ ਬੰਦ ਕਰਤੇ, ਅੱਜ 32-32 ਸਾਲ ਤੋਂ ਸਾਡੇ ਭਰਾ, ਸਾਡੇ ਬੱਚੇ ਜੇਲ੍ਹਾਂ 'ਚ ਬੈਠੇ ਨੇ।
ਕੋਈ ਕਾਨੂੰਨ ਨਹੀਂ ਹੈ ਕਿ 32 ਸਾਲ ਕਿਸੇ ਬੱਚੇ ਨੂੰ, ਕਿਸੇ ਬੰਦੇ ਨੂੰ ਜੇਲ੍ਹ 'ਚ ਰੱਖਿਆ ਜਾਵੇ, ਪਰ ਤੁਹਾਡੇ ਬੱਚੇ ਹੈਗੇ ਨੇ। ਬਾਦਲ ਵੀ ਆ ਗਏ ਚਲੇ ਗਏ, ਕਾਂਗਰਸ ਵੀ ਆ ਗਈ ਚਲੀ ਗਈ, ਪਰ ਸਾਡੇ ਮੁੰਡੇ ਅੱਜ ਵੀ ਜੇਲ੍ਹਾਂ 'ਚ ਬੈਠੇ ਨੇ। ਇਹ ਤਾਂ ਪੁਰਾਣਿਆਂ ਨੇ ਕੀਤਾ, ਜਿਹੜਾ ਨਵਾਂ ਚੁਣਿਆ ਉਹਨੇ ਉਹਨਾਂ ਤੋਂ ਵੀ ਅੱਗੇ ਕੀਤੀ ਹੈ। ਉਹਨਾਂ ਨੇ ਜਾ ਕੇ ਸਾਡਾ ਨੌਜਵਾਨ ਡਿਬਰੂਗੜ੍ਹ 'ਚ ਬੰਦ ਕਰਤਾ। ਕੀਤਾ ਉਹਨੇ ਵੀ ਉਹੀ ਕੁਛ ਜਿਹੜੇ ਪਹਿਲੇ ਕਰਦੇ ਸੀ। ਇਸ ਲਈ ਅੱਜ ਨੌਜਵਾਨ ਨੇ ਇੱਕ ਫੈਸਲਾ ਕੀਤਾ ਹੈ ਕਿ ਅਸੀਂ ਤਿੰਨਾਂ ਨੂੰ ਨਕਾਰਿਆ ਸੀ, ਅੱਜ ਚੌਥੇ ਨੂੰ ਵੀ ਨਕਾਰਦੇ ਹਾਂ, ਤੇ ਉਹ ਨੌਜਵਾਨ ਸਾਰੇ ਪੰਜਾਬ 'ਚ ShiromaniAkaliDal Amritsar ਵੱਲ ਆ ਗਏ ਨੇ। ਇਹ ਵੀ ਸੱਚ ਹੈ। ਤੁਸੀਂ ਵੀ ਆਪਣੇ ਸੰਬੰਧੀਆਂ ਨੂੰ, ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਕਦੇ ਫੋਨ ਕਰਕੇ ਦੇਖਿਓ ਵੀ ਫਲਾਣੇ ਹਲਕੇ 'ਚ ਕੀ ਹੋ ਰਿਹਾ, ਫਲਾਣੇ। ਇਹ ਤਾਂ ਆਪਣਾ ਮਨ ਕਰਦਾ ਹੁੰਦਾ ਵੀ ਉੱਧਰ ਕੀ ਹਵਾ, ਇੱਧਰ ਕੀ ਹਵਾ। ਜਾਂ ਫੇਸਬੁੱਕਾਂ ਦੇਖੋਗੇ ਜਾਂ YouTube ਤੋਂ ਗੱਲਾਂ ਸੁਣੋਗੇ, ਤੁਹਾਨੂੰ ਸਾਫ਼ ਲਿਖੂਗਾ ਕਿ ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹੀ। ਹੁਣ ਸਾਰੇ ਨੌਜਵਾਨ ਇਹ ਜਾਂਚ ਗਏ ਨੇ ਕਿ ਸਾਡੇ ਨਾਲ ਖੜਨ ਵਾਲੀ ਧਿਰ ਸਿਰਫ ShiromaniAkaliDal Amritsar ਹੈ, ਤੇ ਉਹ ਸਾਡੇ ਵੱਲ ਆਏ ਨੇ। ਅਸੀਂ ਉਹਨਾਂ ਦਾ ਸਵਾਗਤ ਵੀ ਕੀਤਾ ਤੇ ਉਹ ਸਾਥ ਵੀ ਦੇ ਰਹੇ ਨੇ। ਸੋ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮੁੱਦਾ ਬਾਦਲਾਂ ਨੇ ਬਿਲਕੁਲ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਖੁਦ ਦੋਸ਼ੀ ਸੀ। ਅੱਜ ਅਦਾਲਤਾਂ 'ਚ ਉਹਨਾਂ ਦੇ ਉਲਟ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮੁਕੱਦਮਾ ਚੱਲ ਰਿਹਾ ਹੈ। ਅੱਜ ਕੋਟਕਪੂਰੇ ਸੁਖਬੀਰ ਬਾਦਲ ਤੇ ਡੀਜੀਪੀ ਤੇ ਬਾਬਾ ਉਹ ਪੇਸ਼ੀ ਭੁਗਤਦੇ ਨੇ। ਬਾਦਲ ਮਰ ਗਿਆ, ਪਰ ਮਰਨ ਦੇ ਟਾਈਮ ਉਹਦਾ ਰਿਕਾਰਡ ਦੇਖੋਗੇ, ਤੁਹਾਨੂੰ ਪਤਾ ਲੱਗੂਗਾ ਕਿ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਜੀ ਹੈਗੇ ਨੇ ਕਿ ਨਹੀਂ ਨੇ। ਜਦੋਂ ਉਹ 5 ਵਾਰ ਦਾ ਚੀਫ ਮਿਨਿਸਟਰ ਮਰਿਆ ਪਿਛਲੇ ਸਾਲ, ਉਹ ਇੱਕ ਹਾਰਿਆ ਹੋਇਆ ਐਮਐਲਏ ਸੀ ਤੇ ਉਹਦੇ ਖਿਲਾਫ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮੁਕੱਦਮਾ ਚੱਲ ਰਿਹਾ ਸੀ, ਉਸ ਹਾਲਾਤ 'ਚ ਮਰਿਆ ਉਹ। ਇਹ ਵੀ ਸੱਚ ਹੈ। ਸਾਰਾ ਕੁਝ ਤੁਹਾਡੇ ਕੋਲ ਸੋਸ਼ਲ ਮੀਡੀਆ ਤੇ ਹੈਗਾ। ਘਰੇ ਬੈਠ ਕੇ, ਦੋਸਤਾਂ ਮਿੱਤਰਾਂ 'ਚ ਬੈਠ ਕੇ, ਰਿਸ਼ਤੇਦਾਰਾਂ 'ਚ ਬੈਠ ਕੇ ਆਹ 47 ਸਾਲ ਦੀ ਕਹਾਣੀ ਜ਼ਰੂਰ ਪੜ੍ਹਿਓ, ਦੇਖਿਓ ਕਿਹਨੇ ਕੀ ਕੀਤਾ, ਕਿਉਂ ਕੀਤਾ, ਉਹਦਾ ਮਨਸ਼ਾ ਕੀ ਸੀ। ਉਹਨਾਂ ਨੇ ਕੌਮ ਨੂੰ ਦਿੱਲੀ ਵੇਚ ਕੇ ਕੁਰਸੀਆਂ ਲਈਆਂ, ਕੁਰਸੀਆਂ ਤਾਂ ਮਿਲੀਆਂ, ਪਰ ਕੌਮ ਇੰਨੀ ਹੇਠਾਂ ਆ ਗਈ ਕਿ ਬਿਨਾਂ ਮਾਫੀ ਮੰਗਿਆਂ ਬਾਬੇ ਨੂੰ ਅਕਾਲ ਤਖਤ ਸਾਹਿਬ ਤੋਂ ਮਾਫ ਕਰਤਾ। ਇਹ ਸਾਡੀ ਅਖਲਾਕੀ ਗਿਰਾਵਟ ਹੈ। ਇਹਦੇ ਪਿੱਛੇ ਕੌਣ ਨੇ, ਕਿਸੇ ਨੂੰ ਭੁਲੇਖਾ ਨਹੀਂ ਹੈ। ਇਹਦੇ ਪਿੱਛੇ ਉਹ ਬਾਦਲ ਲਾਣਾ ਹੈ, ਉਹਨਾਂ ਦੀ ਯਾਰੀ ਕਾਂਗਰਸ ਨਾਲ ਹੈ ਤੇ ਭਾਜਪਾ ਨਾਲ ਤਾਂ ਉਹਨਾਂ ਨੇ ਇਕੱਠੀਆਂ ਸਰਕਾਰਾਂ ਬਣਾਈਆਂ ਨੇ।
ਅੱਜ ਭਾਜਪਾ ਸਾਡੇ ਨਾਲ ਕੀ ਕਰ ਰਹੀ ਹੈ, ਲਖੀਮਪੁਰ ਖੇੜੀ ਕੀ ਕੀਤਾ, ਸ਼ਰੇਆਮ ਜੀਪ ਸਾਡੇ ਮੁੰਡੇ ਉੱਤੋਂ ਲੰਘਾ ਕੇ ਸ਼ਹੀਦ ਕੀਤੇ ਨੇ। ਪਰ ਜਿਸ ਮੁੰਡੇ ਨੇ ਜੀਪਾਂ ਲੰਘਾਈਆਂ, ਉਹਦਾ ਬਾਪ ਬੀਜੇਪੀ ਦਾ ਮਿਨਿਸਟਰ ਸੀ ਤੇ ਅਖੀਰ ਤੱਕ ਰੱਖਿਆ, ਅੱਜ ਫਿਰ ਉਹਨੂੰ ਐਮਪੀ ਟਿਕਟ ਦੇ ਦਿੱਤੀ। ਇਹ ਸਾਰੀਆਂ ਗੱਲਾਂ ਜਿੰਨੀਆਂ ਮਰਜ਼ੀ ਕਰ ਲਈਏ ਆਪਾਂ, ਇਹ ਇੱਕੋ ਜਿਹੀਆਂ ਗੱਲਾਂ ਨੇ, ਪਰ 50 ਸਾਲ ਦੀ ਕਹਾਣੀ ਹੈ। ਉਹਦੇ ਵਿੱਚ ਦਰਬਾਰ ਸਾਹਿਬ ਵੀ ਢਾਇਆ ਹੈ, ਦਿੱਲੀ ਸਾਡਾ ਕਤਲੇਆਮ ਵੀ ਕੀਤਾ ਹੈ, ਸਾਡੀ ਨਸਲਕੁਸ਼ੀ ਕੀਤੀ ਹੈ, 10 ਸਾਲ ਸਾਡੇ ਮੁੰਡਿਆਂ ਨੂੰ ਪੰਜਾਬ 'ਚ ਝੂਠੇ ਪੁਲਿਸ ਮੁਕਾਬਲਿਆਂ 'ਚ ਵੀ ਮਾਰਿਆ ਹੈ। ਇਹ ਸਾਰੀ ਕਹਾਣੀ ਤੇ ਨਿਗਾਹ ਮਾਰੋਗੇ, ਤੁਹਾਨੂੰ ਬਿਲਕੁਲ ਲੱਗੂਗਾ, ਮੇਰਾ ਵਿਸ਼ਵਾਸ ਹੈ ਕਿ ShiromaniAkaliDalAmritsar ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੀ ਗੱਲ ਨੂੰ ਲੈ ਕੇ ਚੱਲਿਆ ਹੋਇਆ ਹੈ, ਉਹੀ ਪੰਜਾਬ ਦਾ ਤੇ ਕੌਮ ਦਾ ਭਲਾ ਕਰੇਗੀ। ਅੱਜ ਪੰਜਾਬ ਵਿੱਚ ਵੀ ਅਸੀਂ ਉਹਨਾਂ ਦਾ ਦੁੱਖ ਸੁੱਖ ਪਿਛਲੇ 40 ਸਾਲ ਤੋਂ ਸੁਣਦੇ ਆ ਰਹੇ ਹਾਂ, ਆਪਣੇ ਜਾਂਚੇ ਉਹਨਾਂ ਦਾ ਧਰਨੇ ਵੀ ਲਾ ਰਹੇ ਹਾਂ, ਪਰ ਅੱਜ ਮੌਕਾ ਹੈ ਕਿ ਧਰਨਿਆਂ ਵਾਲਿਆਂ ਨੂੰ, ਇਖਲਾਕ ਵਾਲਿਆਂ ਨੂੰ ਤੁਸੀਂ ਪਾਰਲੀਮੈਂਟ 'ਚ ਭੇਜੋ। ਇਹ ਮਰਜ਼ੀ ਤੁਹਾਡੀ ਹੈ ਕਿ ਤੁਸੀਂ ਵੋਟ ਪਾਉਂਦੇ ਹੋ ਜਾਂ ਨਹੀਂ ਪਾਉਂਦੇ। ਮੇਰਾ ਦੱਸਣਾ ਫਰਜ਼ ਸੀ, ਇਸ ਲਈ ਮੈਂ ਦੱਸਿਆ। ਚੋਣ ਨਿਸ਼ਾਨ ਸਾਰੇ ਪੰਜਾਬ 'ਚ ਸਾਡਾ ਬਾਲਟੀ ਹੈ, ਇੱਕ ਥਾਂ ਤੇ ਜਿਹੜਾ ਖਡੂਰ ਸਾਹਿਬ ਹੈ ਉੱਥੇ ਸਾਡਾ ਮਾਈਕ ਹੈ। ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਜਿੱਥੇ ਵੀ ਸਹਿਚਾਰ ਹੈ ਤੁਹਾਡਾ, ਉੱਥੇ ਤੁਸੀਂ ਕਹਿ ਸਕਦੇ ਹੋ ਕਿ ਜਿੱਥੇ ਵੀ ਬਾਲਟੀ ਵਾਲਾ ਖੜ੍ਹਾ ਹੋਊਗਾ ਭਾਈ, ਉਹਨੂੰ ਵੋਟ ਪਾ ਦੀਂ, ਪਰ ਖਡੂਰ ਸਾਹਿਬ ਸਾਡਾ ਚੋਣ ਨਿਸ਼ਾਨ ਮਾਈਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।